ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਲਗਾਤਾਰ ਹੋ ਰਹੀ ਬਾਰਿਸ਼ ਨਾਲ ਜਿੱਥੇ ਪੂਰਾ ਪਿੰਡ ਜਲਥਲ ਹੋਇਆ ਪਿਆ ਹੈ, ਉੱਥੇ ਹੀ ਫਸਲਾਂ ਦੇ ਨਾਲ-ਨਾਲ ਹੋਰਨਾਂ ਲੋਕਾਂ ਦਾ ਵੀ ਭਾਰੀ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਬਾਰਿਸ਼ ਨਾਲ 20 ਘਰ ਅਜਿਹੇ ਨੇ ਜਿਨ੍ਹਾਂ ਦੀਆਂ ਬਾਲਿਆਂ ਦੀਆਂ ਛੱਤਾਂ ਸਨ ਤੇ ਉਹਨਾਂ ਛੱਤਾਂ ਵਿੱਚ ਪਾਣੀ ਟਪਕ ਰਿਹਾ ਹੈ, ਜਦਕਿ ਇੱਕ ਘਰ ਦੀ ਛੱਤ ਤਾਂ ਬਾਰਿਸ਼ ਕਾਰਨ ਡਿੱਗ ਵੀ ਗਈ ਹੈ। ਉਨ੍ਹਾਂ ਕਿਹਾ ਕਿ ਪਿੰਡ ਵਾਸੀਆਂ ਦੇ ਹਾਲਾਤ ਇਸ ਸਮੇਂ ਕਾਫੀ ਨਾਜ਼ੁਕ ਬਣੇ ਹੋਏ ਨੇ ਤੇ ਪੂਰੀ ਪੂਰੀ ਰਾਤ ਜਾਗ ਕੇ ਕੱਟ ਰਹੇ ਹਨ, ਜਦਕਿ ਕੁਝ ਲੋਕ ਤਾਂ ਦੂਸਰਿਆਂ ਦੇ ਘਰਾਂ ਵਿੱਚ ਰਹਿਣ ਨੂੰ ਮਜਬੂਰ ਨੇ। ਉਨ੍ਹਾਂ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਇਸ ਸਮੇਂ ਵਿੱਚ ਉਨ੍ਹਾਂ ਦਾ ਘਰ ਦਾ ਖਰਚਾ ਬੜੀ ਹੀ ਮੁਸ਼ਕਲ ਨਾਲ ਚੱਲ ਰਿਹਾ ਹੈ ਤੇ ਉਹ ਆਪਣੇ ਮਕਾਨ ਦੀ ਰਿਪੇਅਰ ਕਿਸ ਤਰ੍ਹਾਂ ਕਰਵਾ ਸਕਦੇ ਨੇ। ਉਨ੍ਹਾਂ ਸਰਕਾਰ ਅਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀ ਮਦਦ ਕੀਤੀ ਜਾਵੇ।
ਭਾਜੀ, ਅਸੀਂ ਪ੍ਰਸ਼ਾਸਨ ਤੋਂ ਇਹ ਬੇਨਤੀ ਕਰਦੇ ਹਾਂ ਕਿ ਜੋ ਬਣਦਾ ਹੋਵੇ ਸਾਡੀ ਸਹਾਇਤਾ ਕਰਨ, ਕਿ ਸਾਡਾ ਬਹੁਤ ਮੰਦੀ ਹਾਲਤ ਆ। ਅਸੀਂ ਬੈਠ ਕੇ ਰਾਤ ਕੱਟਦੇ ਹਾਂ, ਪਤਾ ਨਹੀਂ ਕਿਹੜੇ ਵੇਲੇ ਛੱਤ ਉੱਪਰ ਜਾ ਪੈਣੀ ਆ। 5-6 ਦਿਨਾਂ ਤੋਂ ਇੰਨੀ ਬਾਰਿਸ਼ ਹੁੰਦੀ ਕਿ ਗੁਆਂਢੀਆਂ ਦੇ ਘਰ ਰੋਟੀ ਸਾਨੂੰ ਬਣਾ ਕੇ ਖਾਣੀ ਪੈਂਦੀ ਆ। ਸਾਰੀ ਰਾਤ ਅਸੀਂ ਬੈਠ ਕੇ ਕੱਟੀ ਦੀ ਆ।
ਤੇ ਬਾਲੇ ਵਾਲੀ ਛੱਤ ਆ ਜੀ?
ਹਾਂਜੀ, ਬਾਲਿਆਂ ਵਾਲੀ ਛੱਤ ਆ, ਹਾਂਜੀ।
ਹੁਣ ਕਿ ਮਕਾਨ ਚੋਂਦੇ ਆ ਜੀ?
ਹਾਂਜੀ, ਬਹੁਤ ਚੋਂਦੇ ਪਏ ਭਾਜੀ। ਸਮਾਨ ਵੀ ਰੱਖਣ ਨੂੰ ਸਾਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਹੈਗੀ, ਇੰਨੀ ਹਾਲਤ ਖਰਾਬ ਆ ਸਾਡੀ।
ਤੇ ਹੁਣ ਰਹਿੰਦੇ ਕਿੱਥੇ ਆ ਜੀ?
ਰਹਿੰਦੇ ਅਸੀਂ ਕਮਰਾ ਇੱਕ ਬਚਿਆ ਆ ਸਿਰਫ, ਉੱਥੇ ਸਾਰਾ ਸਮਾਨ ਰੱਖਿਆ ਆ।
ਜੀ।
ਹਾਂਜੀ, ਉੱਥੇ ਹੀ ਅਸੀਂ ਰਾਤ ਕੱਟਦੇ ਆ।
ਹੁਣ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ ਉਹਨਾਂ ਤੋਂ।
ਉਧਰ ਪਿੰਡ ਦੇ ਸਰਪੰਚ ਰਾਜ ਕਮਲ ਦੇ ਪਤੀ ਨਿਰਮਲ ਸਿੰਘ ਤੋਂ ਇਲਾਵਾ ਹੋਰਨਾਂ ਵਿਅਕਤੀਆਂ ਨੇ ਦੱਸਿਆ ਕਿ ਬਾਲਿਆਂ ਵਾਲੀਆਂ ਛੱਤਾਂ ਵਾਲੇ ਕਰੀਬ 20 ਘਰ ਨੇ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਉਨ੍ਹਾਂ ਵੀ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਨ੍ਹਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤੇ ਜਿਹੜਾ ਮੀਂਹ ਆ ਐਤਕੀ ਤਾਂ ਹੱਦ ਤੋੜਤੀ ਇਹਨੇ। ਇਹ ਮੰਜ਼ਰ ਜਿਹੜਾ 97 ਦੇ ਵਿੱਚ ਪਹਿਲਾਂ ਦੇਖਿਆ ਸੀਗਾ ਤੇ ਉਦੋਂ ਵੀ ਕਾਫੀ ਮਤਲਬ ਪ੍ਰੋਬਲਮਾਂ ਆਈਆਂ ਸੀਗੀਆਂ ਤੇ ਪਿੰਡ ਦੇ ਵਿੱਚ ਕਾਫੀ ਮੌਤਾਂ ਵੀ ਹੋਈਆਂ ਤੇ ਪਸ਼ੂ ਡੰਗਰ ਵੀ ਖੜ੍ਹੇ, ਪਰ ਉਹੀ ਹਾਲਾਤ ਮੁੜ ਕੇ ਹੁਣ ਆ ਗਏ ਤੇ ਜਿਹਦੇ ਕਰਕੇ ਛੱਤਾਂ ਦਾ ਜੋ ਪਹਿਲਾਂ ਮਾੜਾ ਮੋਟਾ ਸੀਗਾ ਹਾਲਾਤ, ਤੇ ਉਹ ਮੀਂਹ ਦੇ ਕਰਕੇ ਪਹਿਲਾਂ ਰਹਿਣ ਜੋਗੇ ਸੀਗੇ, ਹੁਣ ਤਾਂ ਰਹਿਣ ਤੋਂ ਵੀ ਗਏ ਗੁਜ਼ਰੇ ਹੋ ਗਏ। ਤੁਸੀਂ ਮੌਕੇ 'ਤੇ ਦੇਖਦੇ ਆ ਬਾਲੇ ਡਿੱਗੇ ਹੋਏ ਨੇ ਤੇ ਬਾਲੇ ਚੋ ਵੀ ਰਹੇ ਨੇ। ਬਾਲੇ ਪਹਿਲਾਂ ਵੀ ਡਿੱਗ ਚੁੱਕੇ ਪਿਛਲੇ ਸਾਲ ਜਦੋਂ ਬਾਰਿਸ਼ਾਂ ਕਾਫੀ ਹੋਈਆਂ।
ਜੀ।
ਤੇ ਮੌਕੇ ਦੀ ਸਰਕਾਰ ਫਾਰਮ ਭਰ ਭੁਰ ਕੇ ਲੈ ਕੇ ਗਈ, ਉਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਉਹਨੇ ਵੀ ਭਰੇ, ਉਸ ਤੋਂ ਪਹਿਲਾਂ ਉਹਨੇ ਵੀ ਭਰੇ, ਪਰ ਰਿਜ਼ਲਟ ਜ਼ੀਰੋ।
ਪਰ ਤਿੰਨ ਵਾਰੀ ਫਾਰਮ ਭਰਨ ਦੇ ਬਾਵਜੂਦ ਵੀ ਤੁਹਾਨੂੰ ਹਜੇ ਤੱਕ ਕੋਈ ਪੈਸਾ ਨਹੀਂ ਆਇਆ ਸਰਕਾਰ ਵੱਲੋਂ?
ਇੱਕ ਦੁੱਕੀ ਨਹੀਂ ਆਈ ਜੀ, ਉਲਟਾ ਸਰਕਾਰ ਨੂੰ ਦੇ ਰਹੇ ਹਾਂ ਅਸੀਂ।
ਜੀ।
ਹਨਾ।
ਹੁਣ ਸਰ ਕਿੱਦਾਂ ਰਹਿਣ ਦਾ ਤੁਹਾਡਾ ਕਿੱਦਾਂ, ਮਤਲਬ ਕਿ ਵਸੀਲਾ, ਕਿੱਥੇ ਰਹਿ ਰਹੇ ਹੋ?
ਬਸ ਐਦਾਂ ਹੀ ਜੀ, ਫਿਰ ਤੁਰ ਕੇ ਬਸ ਦਿਹਾੜੀ ਕੱਢਦੇ, ਕਦੀ ਇੱਕ ਸੌਂ ਗਿਆ, ਕਦੀ ਦੂਜਾ ਉੱਠ ਖੜਿਆ, ਕਦੀ ਦੂਜਾ ਸੌਂ ਗਿਆ, ਕਦੀ ਤੀਜਾ ਉੱਠ ਖੜਿਆ। ਇਹ ਬੱਚੇ ਆ ਮੇਰੇ ਆ ਤੁਹਾਨੂੰ ਨਿੱਕੇ ਨਿੱਕੇ ਆ, ਮੇਰਾ ਬੇਟਾ ਜੀ ਛੋਟਾ ਤੇ ਦੂਸਰੀ ਕਲਾਸ 'ਚ ਆ, ਤਾਂ ਇਹਦੀ ਵੀ ਪੜ੍ਹਾਈ ਆ, ਬੇਟੀ ਦੀ ਵੀ ਪੜ੍ਹਾਈ ਆ। ਹੁਣ ਇੱਕ ਬੰਦਾ ਕਿੱਥੇ ਕਿੱਥੇ ਖਰਚੇ ਕਰੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਜਿੱਦਾਂ ਤਿੰਨ ਵਾਰ ਫਾਰਮ ਭਰ ਚੁੱਕੇ, ਪੈਸਾ ਇੱਕ ਵਾਰ ਨਹੀਂ ਆਇਆ, ਕੀ ਕਹਿਣਾ ਚਾਹੁੰਦੇ ਹੋ ਹੁਣ?
ਪ੍ਰਸ਼ਾਸਨ ਨੂੰ ਇਹੀ ਕਵਾਂਗੇ ਜੀ, ਜੇ ਅਸੀਂ ਤੁਹਾਨੂੰ ਨੁਮਾਇੰਦਾ ਚੁਣਿਆ ਆ ਅਤੇ ਉਹ ਇਸ ਕਰਕੇ ਸੀਗਾ ਵੀ ਸਾਡੀ ਮੁਸ਼ਕਲਾਂ ਦੇ ਵਿੱਚ, ਮਾੜੇ ਟਾਈਮ ਦੇ ਵਿੱਚ ਖੜ੍ਹਨ।
ਜੀ।
ਪਰ ਕਿਸੇ ਨੇ ਆ ਕੇ ਹਜੇ ਅਫਸਰ ਨੇ ਸਾਰ ਵੀ ਨਹੀਂ ਲਈ, ਨਾ ਕੋਈ ਸਰਵੇ ਹੋਇਆ ਇਸ ਪਿੰਡ ਦੇ ਵਿੱਚ ਅਤੇ ਨਾ ਕੁਛ। ਸਰ ਆਉਂਦੇ ਆ, ਆ ਕੇ ਫਾਰਮ ਭਰਦੇ ਆ, ਚਲੇ ਜਾਂਦੇ ਆ, ਮਿੱਠੀ ਗੋਲੀ ਦੇ ਜਾਂਦੇ ਆ, ਪਰ ਉਹਦਾ ਰਿਜ਼ਲਟ ਕੁਛ ਨਹੀਂ।
ਕੋਈ ਛੱਤ ਵੀ ਡਿੱਗੀ ਹੈ ਜੀ?
ਛੱਤ ਇੱਕ ਡਿੱਗੀ ਆ ਜੀ ਅਤੇ ਦੋ, ਇੱਕ ਦੋ, ਇੱਕ ਥੱਲੇ ਵਾਲੀ ਆ ਜੀ, ਦੋ ਆ ਜੀ।
ਜੀ।